ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੀ ਗੱਲ ਕਰਨੀ ਹੈ, ਉਹ ਇਸ ਵਿਸ਼ੇ ਤੇ ਕਰਨੀ ਹੈ ਕਿ ਜਿਹੜੇ ਬੰਦੇ ਰੌਲਾ ਪਾਉਂਦੇ ਆ ਪੰਜਾਬ ਦੇ ਵਿੱਚ ਕਿ ਪੰਜਾਬ ਈਸਾਈ ਬਣ ਗਿਆ, ਪੰਜਾਬ ਨੂੰ ਈਸਾਈਆਂ ਤੋਂ ਖਤਰਾ ਹੈ, ਮੈਂ ਉਹਨਾਂ ਦੀ ਗੱਲ ਕਰਨੀ ਹੈ। ਪਿਛਲੀ ਇੱਕ ਵੀਕ ਦੇ ਵਿੱਚ ਵਿੱਚ ਮੇਰੇ ਕੋਲੇ ਘੱਟੋ ਘੱਟ 200-250 ਵੀਡੀਓ ਆਈ ਹੈ। ਜਿਨ੍ਹਾਂ ਬੰਦਿਆਂ ਨੇ ਰੌਲਾ ਪਾਇਆ ਸੀ ਨਾ ਕਿ ਈਸਾਈਆਂ ਤੋਂ ਖਤਰਾ ਹੈ, ਉਹਨਾਂ ਬੰਦਿਆਂ ਨੇ ਜਨਮ ਦਿਨ ਕੇਕ ਕੱਟ ਕੇ ਮਨਾਏ, ਯਾਨੀ ਕਿ ਕੇਕ ਕੱਟ ਕੇ ਜਨਮ ਦਿਨ ਮਨਾਏ, ਜਿਹੜੇ ਬੰਦੇ ਰੌਲਾ ਪਾਉਂਦੇ ਨੇ ਕਿ ਪੰਜਾਬ ਈਸਾਈ ਬਣ ਗਿਆ। ਹੁਣ ਇਹ ਸਵਾਲ ਨੇ ਬਹੁਤ ਵੱਡੇ ਵੀ ਜਿਹੜਾ ਕੇਕ ਕੱਟਣਾ ਹੈ ਵੀ ਸਾਡੀ ਸਿੱਖ ਮੱਤ ਵਿੱਚ, ਸਿੱਖ ਸਿਧਾਂਤਾਂ ਦੇ ਵਿੱਚ ਹੈਗਾ? ਇੱਥੇ ਮੈਂ ਇੱਕ ਹੋਰ ਬੇਨਤੀ ਕਰਦਾ ਖੁੱਲ੍ਹੇ ਦਿਲ ਦੇ ਨਾਲ, ਇਹਨੂੰ ਸੁਣਿਓ ਧਿਆਨ ਦੇ ਨਾਲ। ਗੁਰੂ ਪਾਤਸ਼ਾਹ ਨੇ ਨਾ ਉਪਦੇਸ਼ ਚੌਂ ਵਰਨਾਂ ਕੋ ਸਾਂਝਾ ਪਾਵਨ ਬਾਣੀ ਵਿੱਚ ਕਿਹਾ ਹੈ। ਜਦੋਂ ਕਿਸੇ ਤੁਸੀਂ ਮਜ਼ਹਬ ਦੀ ਗੱਲ ਕਰਦੇ ਹੋ, ਜਿਹੜੇ ਮਜ਼ਹਬ ਨੂੰ ਬੰਦਾ ਕੋਈ ਫੋਲੋ ਕਰਦਾ ਹੈ, ਉਹਨੂੰ ਮੁਬਾਰਕਬਾਦ। ਮੰਨ ਲਓ ਗੱਲ, ਮੈਂ ਆਪਣੀ ਗੱਲ ਕਰ ਦਿੰਦਾ, ਜੇ ਕੋਈ ਈਸਾਈ ਸੱਜਣ ਮੇਰਾ ਮਿੱਤਰ ਹੈ, ਮੇਰਾ ਦੋਸਤ ਹੈ, ਜੇ ਉਹ ਮੈਨੂੰ ਕਹੇ, ਗਿਆਨੀ ਜੀ ਮੈਂ ਆਪਣੇ ਬੇਟੇ ਦਾ ਜਨਮ ਦਿਨ ਮਨਾਉਣਾ ਹੈ ਜਾਂ ਆਪਣਾ ਜਨਮ ਦਿਨ ਮਨਾਉਣਾ ਹੈ, ਤੁਸੀਂ ਮੇਰੇ ਘਰ ਪਹੁੰਚਿਓ, ਮੈਂ ਖੁਸ਼ੀ-ਖੁਸ਼ੀ ਜਾਵਾਂਗਾ ਤੇ ਉਹਨੂੰ ਮੁਬਾਰਕਬਾਦ ਦੇਵਾਂਗਾ ਜਨਮ ਦਿਨ ਦੀ, ਤੇ ਜੇ ਉਹ ਕੇਕ ਕੱਟੂਗਾ ਤਾਂ ਮੈਂ ਇੱਕ ਚਮਚਾ ਕੇਕ ਵੀ ਆਪਣੇ ਮੂੰਹ ਵਿੱਚ ਪਾ ਲਊਂ, ਕੋਈ ਵੱਡੀ ਗੱਲ ਨਹੀਂ। ਉਹ ਇੱਕ ਭਾਈਚਾਰਕ ਸਾਂਝ ਹੈ। ਪਰ ਜੇ ਕੋਈ ਬੰਦਾ ਮੈਨੂੰ ਕਹੇ ਵੀ ਤੂੰ ਸਿੱਖ ਹੈਗਾ, ਤੂੰ ਆਪਣਾ ਜਨਮ ਦਿਨ ਕੇਕ ਕੱਟ ਕੇ ਮਨਾ, ਇਹ ਕਦੇ ਨਹੀਂ ਹੋ ਸਕਦਾ। ਸਾਡਾ ਜਨਮ ਸੰਸਕਾਰ, ਮਰਨ ਸੰਸਕਾਰ, ਆਨੰਦ ਸੰਸਕਾਰ, ਉਹ ਅਰਦਾਸ ਤੇ ਡਿਪੈਂਡ ਹੈ। ਅਸੀਂ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਸ਼ੁਕਰਾਨਾ ਕਰਦੇ ਹਾਂ, ਕੜਾਹ ਪ੍ਰਸਾਦੀ ਦੇਗ ਕਰਾ ਕੇ ਅਰਦਾਸ ਕਰਾਉਂਦੇ ਹਾਂ। ਸਿਧਾਂਤਾਂ ਦੇ ਮੁਤਾਬਕ ਇਹ ਹੈ। ਕੋਈ ਮਸੀਤ ਵਿੱਚ ਬੁਲਾ ਲੇ, ਉੱਥੇ ਵੀ ਜਾਣਾ ਪੈ ਸਕਦਾ, ਭਾਈਚਾਰਕ ਸਾਂਝ ਹੈ। ਕੋਈ ਹਿੰਦੂ ਵੀਰ ਬੁਲਾ ਲੇ ਮੰਦਿਰ ਵਿੱਚ, ਉੱਥੇ ਵੀ ਜਾਣਾ ਪੈ ਸਕਦਾ, ਉਹ ਭਾਈਚਾਰਕ ਸਾਂਝ ਹੈ। ਪਰ ਅਸੀਂ ਆਪਣੇ ਸਿਧਾਂਤ ਛੱਡ ਨਹੀਂ ਸਕਦੇ, ਸਿਧਾਂਤਾਂ ਨਾਲ ਸਮਝੌਤਾ ਨਹੀਂ ਹੋ ਸਕਦਾ। ਹੁਣ ਮੈਂ ਗੱਲ ਕਿਉਂ ਕੀਤੀ ਅੱਜ? ਬਹੁਤੇ ਲੋਕਾਂ ਨੇ ਰੌਲਾ ਪਾਇਆ ਕਿ ਜੀ ਪੰਜਾਬ ਨੂੰ ਈਸਾਈਆਂ ਤੋਂ ਖਤਰਾ ਹੈ, ਧਰਮ ਪਰਿਵਰਤਨ ਹੋ ਰਿਹਾ। ਕੋਈ ਸ਼ੱਕ ਨਹੀਂ, ਕੋਈ ਦੋ ਰਾਵਾਂ ਨਹੀਂ, ਹੋ ਰਿਹਾ। ਕੋਈ ਸਾਡੇ ਲੋਕ ਜਿਹੜੇ ਗੁੰਮਰਾਹ ਹੋ ਜਾਂਦੇ ਆ, ਕਈਆਂ ਨੂੰ ਲਾਲਚ ਹੁੰਦਾ ਹੈ, ਤੇ ਇਹ ਹੈਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਜੇ ਸਾਡੀ ਕੌਮ ਦੀ ਗੱਲ ਕਰਾਂਗੇ, ਇੱਥੇ ਜ਼ਿੰਮੇਵਾਰ ਕੌਣ ਹੈ? ਸਭ ਤੋਂ ਵੱਡੀ ਸੰਸਥਾ ਸ਼੍ਰੋਮਣੀ ਕਮੇਟੀ ਹੈ। ਪਤਾ ਹੀ ਹੈ ਸਭ ਨੂੰ ਉਹਨਾਂ ਕੋਲੇ ਕਿੱਡਾ ਵੱਡਾ ਬਜਟ ਹੈਗਾ ਤੇ ਉਹ ਬਜਟ ਆਪਣੀ ਕੌਮ ਲਈ ਕਿੰਨਾ ਕੁ ਵਰਤਦੇ ਨੇ, ਅੱਜ ਤੱਕ ਕਿੰਨਾ ਕੁ ਵਰਤਿਆ, ਇਹ ਵੀ ਤੁਹਾਨੂੰ ਸਭ ਨੂੰ ਪਤਾ ਹੈ। ਚਲੋ, ਇਹ ਰੋਲ ਘਚੋਲਾ ਹੈਗਾ, ਜਿੰਨਾ ਮਰਜ਼ੀ ਪਾਈ ਚੱਲੋ, ਪਰ ਜਿਨ੍ਹਾਂ ਬੰਦਿਆਂ ਨੇ ਡੀਂਗਾਂ ਮਾਰੀਆਂ ਕਿ ਅਸੀਂ ਤਾਂ ਪੰਜਾਬ ਨੂੰ ਈਸਾਈਆਂ ਤੋਂ ਬਚਾਉਣਾ, ਸਭ ਤੋਂ ਵੱਡੀ ਗੱਲ ਜੇ ਮੈਂ ਕਹਾਂ, ਕੌਮ ਦਾ ਇੱਕ ਪ੍ਰਚਾਰਕ ਹੈ, ਮੈਂ ਨਾਂ ਲੈ ਦੇਣਾ, ਭਾਈ ਰਣਜੀਤ ਸਿੰਘ Dhadrianwale. ਉਹਨਾਂ ਨੇ ਇੱਕ ਨਹੀਂ, ਉਹਨਾਂ ਦੇ ਜਨਮ ਦਿਨ ਤੇ ਹਜ਼ਾਰਾਂ ਕੇਕ ਕੱਟੇ ਗਏ। ਤੇ ਜਦੋਂ ਅਕਾਲ ਤਖਤ ਤੇ ਗਏ ਸੀ, ਉਹ ਕੀ ਕਹਿ ਕੇ ਗਏ ਸੀ? ਕਹਿੰਦੇ ਜੀ ਸਭ ਤੋਂ ਵੱਡਾ ਮਸਲਾ ਹੈ, ਅਸੀਂ ਧਰਮ ਪਰਿਵਰਤਨ ਨੂੰ ਰੋਕਣਾ ਹੈ, ਧਰਮ ਪਰਿਵਰਤਨ ਤੇ ਰੋਕ ਲਾਉਣੀ ਹੈ। ਇਸ ਕਰਕੇ ਸਾਨੂੰ ਅਕਾਲ ਤਖਤ ਤੇ ਆ ਕੇ ਮਾਫੀ ਮੰਗ ਕੇ, ਅਕਾਲ ਤਖਤ ਤੇ ਨਿਮਰਤਾ ਦੇ ਨਾਲ ਆ ਕੇ ਅਸੀਂ ਆਪਣੀਆਂ ਗਲਤੀਆਂ ਜਾਣੇ ਅਣਜਾਣੇ ਵਿੱਚ ਹੋਈਆਂ ਨੂੰ ਕਬੂਲ ਕੀਤਾ। ਤੇ ਮੁੱਦਾ ਕੀ ਸੀ? ਈਸਾਈਆਂ ਦਾ। ਧਰਮ ਪਰਿਵਰਤਨ ਦਾ ਸਭ ਤੋਂ ਵੱਧ ਈਸਾਈ ਕਰਾਉਂਦੇ ਨਾ ਪੰਜਾਬ ਦੇ ਵਿੱਚ, ਗੱਲ ਰੌਲਾ ਇਹੀ ਪਾਇਆ ਹੋਇਆ ਹੈ। ਵੈਸੇ ਸੰਵਿਧਾਨਕ ਤੌਰ ਤੇ ਤੁਸੀਂ ਕਿਸੇ ਦਾ ਪ੍ਰਚਾਰ ਨਹੀਂ ਰੋਕ ਸਕਦੇ। ਜਿਹੜਾ ਬੰਦਾ ਕਿਸੇ ਵੀ ਧਰਮ ਵਿੱਚ ਜਾਵੇ, ਮਜ਼ਹਬ ਵਿੱਚ ਜਾਵੇ, ਤੁਸੀਂ ਉਹਨੂੰ ਰੋਕ ਨਹੀਂ ਸਕਦੇ, ਜਿੰਨਾ ਮਰਜ਼ੀ ਰੌਲਾ ਪਾ ਲਓ ਤੁਸੀਂ। ਪਰ ਜਿਹੜੀ ਮੈਂ ਗੱਲ ਕੀਤੀ ਹੈ ਵੀ ਜਿਨ੍ਹਾਂ ਬੰਦਿਆਂ ਨੇ ਰੌਲਾ ਪਾਇਆ ਸੀ, ਉਹਨਾਂ ਬੰਦਿਆਂ ਨੇ ਸਭ ਤੋਂ ਵੱਧ ਕੇਕ ਕੱਟ ਕੇ ਆਪਣਾ ਜਨਮ ਦਿਨ ਮਨਾਇਆ। ਦੱਸੋ ਹੁਣ, ਕਈਆਂ ਨੇ ਮੈਨੂੰ ਪਹਿਲਾਂ ਵੀਡੀਓ ਪਾਈਆਂ ਸੀ, ਕਮੈਂਟ ਕੀਤੇ ਕਿ ਤੁਸੀਂ ਨਫ਼ਰਤ ਫੈਲਾ ਰਹੇ ਹੋ ਕਿ ਕੇਕ ਨਾਲ ਕੀ ਮਤਲਬ ਹੈ। ਅਸੀਂ ਕਦੋਂ ਕਹਿੰਦੇ ਜੀ? ਕੱਲ੍ਹ ਨੂੰ ਜੇ ਮੈਂ ਸ਼ਾਪ ਖੋਲ੍ਹ ਲਵਾਂ, ਮੰਨ ਲਓ ਖਾਣ ਪੀਣ ਵਾਲੀਆਂ ਚੀਜ਼ਾਂ ਦੀ, ਮੈਂ ਤਾਂ ਉੱਥੇ ਕੇਕ ਬਣਾਉਂਗਾ ਵੀ, ਮੈਂ ਵੇਚੂੰਗਾ ਵੀ, ਉਹ ਮੇਰਾ ਕੰਮ ਹੈ। ਕੋਈ ਸ਼ੱਕ ਹੈ? ਇੱਕ ਉਦਾਹਰਨ ਦਿੱਤੀ ਮੈਨੂੰ ਕਿਸੇ ਸੱਜਣ ਨੇ, ਉਹ ਕਹਿੰਦਾ ਜੀ ਮੈਂ ਸ਼ਰਾਬ ਦੇ ਠੇਕੇ ਤੇ ਜੌਬ ਕਰਦਾ। ਉਹ ਕਹਿੰਦਾ ਹਜ਼ਾਰਾਂ ਬੋਤਲਾਂ ਅਸੀਂ ਇੱਧਰ ਉੱਧਰ ਚੱਕ ਕੇ ਫੜਾਉਂਦੇ ਹਾਂ, ਪਰ ਕਹਿੰਦਾ ਮੈਂ ਅੱਜ ਤੱਕ ਪੀਤੀ ਨਹੀਂ, ਕੋਈ ਸਾਬਤ ਕਰ ਦੇਵੇ, ਮੇਰੀ ਜੌਬ ਹੈ। ਉਹ ਕਹਿੰਦਾ ਬਹੁਤੇ ਝਟਕਾਈ ਹੈ ਇੱਥੇ। ਉਹ ਕਹਿੰਦੇ ਜੀ ਸਾਡਾ ਕੰਮ ਹੈ, ਕਿੱਤਾ ਹੈ, ਅਸੀਂ ਤਾਂ ਖਾਂਦੇ ਹੀ ਨਹੀਂ। ਹੁਣ ਕੀ ਕਰੋਗੇ ਤੁਸੀਂ ਦੱਸੋ? ਰਾਜਸਥਾਨ ਦੇ ਵਿੱਚ ਪੋਸਤ ਦੇ, ਅਫੀਮ ਦੇ ਠੇਕੇ ਨੇ ਕਹਿੰਦੇ ਆਪਾਂ, ਉਹ ਕਹਿੰਦੇ ਅਸੀਂ ਤਾਂ ਵੇਚਦੇ, ਅਸੀਂ ਤਾਂ ਖਾਂਦੇ ਹੀ ਨਹੀਂ। ਦੱਸੋ ਤੁਸੀਂ। ਮੈਂ ਗੱਲ ਕਰ ਰਿਹਾ ਸੰਵਿਧਾਨ ਦੀ।
ਜੇ ਕੋਈ ਤੁਹਾਨੂੰ ਇਨਵਾਈਟ ਕਰਦਾ, ਤੁਸੀਂ ਜਾਣਾ ਪਊਗਾ, ਜਾ ਸਕਦੇ ਹੋ। ਪਰ ਜਿਹੜੇ ਬੰਦੇ ਰੌਲਾ ਪਾਉਂਦੇ ਸੀ ਨਾ, ਇੱਕ ਉਹ ਜਸਵੰਤ ਸਿੰਘ ਹੈ ਮਨਸਾ, ਜਿਹੜੇ ਕਥਾਕਾਰ, ਜਿਹੜੇ ਘੁਚੁੱਡੂ ਘੁਚੁੱਡੂ ਕਰਦੇ ਹੁੰਦੇ ਆ ਜ਼ਿਆਦਾ, ਉਹਨੇ ਜ਼ਿਆਦਾ ਰੌਲਾ ਪਾਇਆ ਸੀ। ਉਹ ਜਦੋਂ ਕਹਿੰਦਾ ਸੀ ਉਹ ਬੀਬੀ ਨੂੰ ਸਾਹਮਣੇ ਉਠਾ ਦਿਓ, ਮੇਰੇ ਤਾਂ ਸੂਲ ਉੱਠਦਾ, ਪਤਾ ਨਹੀਂ ਕੀ ਕਹਿੰਦਾ ਵੀ ਬੇਅਦਬੀ ਕਰ ਰਹੀ ਹੈ ਉਹ ਕੁਰਸੀ ਤੇ ਬੈਠੀ, ਇਦਾਂ ਦਾ ਸਭ ਕੁਝ ਸਾਹਮਣੇ ਆਇਆ ਹੋਇਆ। ਤੇ ਸਭ ਤੋਂ ਵੱਧ ਗੱਪ ਉਹ ਮਾਰਦਾ ਬੰਦਾ ਜਦੋਂ ਕਥਾ ਕਰਦਾ ਹੁੰਦਾ, ਉਹ ਗੁਰਬਾਣੀ ਵਿੱਚ ਗੱਲ ਹੁੰਦੀ ਜਿਹੜੀ ਬੰਦੇ ਗੱਲ ਬਣਾ ਕੇ ਪੇਸ਼ ਕਰਦੇ ਆ। ਤੇ ਜੇ ਮੇਰੇ ਵਰਗਾ ਮੂਹਰੇ ਬੈਠਾ ਹੋਵੇ ਜੁੱਤੀ ਕੱਢ ਲਏ, ਫਿਰ ਵੀ ਦੱਸ ਕਿੱਥੇ ਲਿਖਿਆ। ਤੇ ਹੁਣ ਇਹਨਾਂ ਨੇ ਰੌਲਾ ਕਿੰਨਾ ਪਾਇਆ ਸੀ, ਤੇ ਸਭ ਤੋਂ ਵੱਡੀ ਗੱਲ ਜਿਹੜੀ ਸੀ ਉਹ Dhadrianwale ਦੀ ਸੀ। ਅੱਛਾ, ਮੈਂ ਸ਼ਬਦ ਵਰਤ ਰਿਹਾ ਜੀ, ਮਾਫ ਕਰਨਾ, ਭੇਡਾਂ ਜਿਹੜੀਆਂ ਨੇ ਨਾ ਉਹ ਹੁਣ ਵੀ ਰੌਲਾ ਪਾਉਣਗੀਆਂ ਵੀ ਬੂਟਾ ਸਿੰਘ ਕੀ ਕਹਿ ਰਿਹਾ। ਬੂਟਾ ਸਿੰਘ ਦਾ ਕੋਈ ਨਿੱਜੀ ਵਿਰੋਧ ਨਹੀਂ ਕਿਸੇ ਪ੍ਰਚਾਰਕ ਦੇ ਨਾਲ। Dhadrianwale ਤੋਂ ਅਸੀਂ ਜ਼ਮੀਨ ਨਹੀਂ ਬਣਾਉਣੀ, ਕੋਈ ਸਾਡੇ ਰਿਸ਼ਤੇਦਾਰੀ ਨਹੀਂ। ਅਸੀਂ ਗੱਲ ਸਿਧਾਂਤ ਦੀ ਕਰ ਰਹੇ ਹਾਂ ਵੀ ਤੁਸੀਂ ਰੌਲਾ ਸਭ ਤੋਂ ਵੱਧ ਇਹ ਪਾਇਆ ਸੀ ਕਿ ਈਸਾਈਆਂ ਤੋਂ ਖਤਰਾ ਹੈ ਪੰਜਾਬ ਨੂੰ। ਘੱਟੋ ਘੱਟ 250 ਵੀਡੀਓ ਮੇਰੇ ਕੋਲੇ ਆ ਗਈ ਹੈ ਜਿਹੜੇ ਕਲਿੱਪ ਭੇਜੇ ਹੋਏ ਲੋਕਾਂ ਨੇ। ਸਭ ਤੋਂ ਵੱਧ ਕੇਕ Dhadrianwale ਜਨਮ ਦਿਨ ਤੇ ਕੱਟੇ ਗਏ ਨੇ ਜੀ। ਕੱਟੇ ਵੀ ਕਿਹਨਾਂ ਨੇ? ਜਿਹਨਾਂ ਨੇ ਵੱਡੀਆਂ ਕਿਰਪਾਨਾਂ ਪਾਈਆਂ ਨੇ, ਅਰਦਾਸਾਂ ਕਰਦੇ ਨੇ, ਕੱਟਦੇ ਵੀ ਕਿਰਪਾਨ ਦੇ ਨਾਲ ਦਿਖਾਏ ਆ ਜੀ। ਜਿਹੜੀ ਕਿਰਪਾਨ ਕੜਾਹ ਪ੍ਰਸ਼ਾਦ ਲਈ ਹੈ ਨਾ, ਕਹਿੰਦੇ ਉਹਦੇ ਨਾਲ ਕੇਕ ਕੱਟੇ ਆ। ਚੀਕਾਂ ਨਾ ਮਾਰਿਓ ਵੀ ਸਾਡੇ ਭਾਈ ਸਾਹਿਬ ਨੂੰ ਕਹਿਤਾ, ਨਾ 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 ਨਾ, ਭਾਈ ਸਾਹਿਬ ਸਾਡੇ ਵੀ ਹੈ ਜੀ। ਜੇ ਕੋਈ ਸਿੱਖੀ ਦੀ ਗੱਲ ਕਰਦਾ, ਪ੍ਰਚਾਰ ਕਰਦਾ, ਉਹ ਸਾਡੇ ਲਈ ਵੀ ਓਨਾ ਹੀ ਸਤਿਕਾਰਯੋਗ ਹੈ। ਵਿਚਾਰਕ ਮਤਭੇਦ ਹੋਣੇ ਚਾਹੀਦੇ ਨੇ। ਉਹ ਜਿਵੇਂ ਮੌਲੇ ਨੂੰ ਆਰ ਲਾਉਣ ਵਾਸਤੇ ਜੜੀ ਹੁੰਦੀ ਸੀ ਨਾ ਛਟੀ ਦੇ ਮੂਹਰੇ ਇੱਕ ਸੂਈ ਜੀ, ਤੇ ਇਹ ਇਦਾਂ ਹੁੰਦਾ ਜੀ ਕੰਮ ਜਦੋਂ ਤੁਸੀਂ ਵਿਚਾਰਕ ਪੱਖ ਦੀ ਗੱਲ ਕਰਦੇ ਹੋ। ਤੇ ਥੋੜਾ ਜਿਹਾ ਲੱਖਣ ਜ਼ਰੂਰ ਲਾਇਓ ਵੀ ਵਾਕਈ ਇਹ ਗੱਲ ਹੋ ਰਹੀ ਹੈ ਕਿ ਨਹੀਂ ਹੋ ਰਹੀ। ਕੋਈ ਨਫ਼ਰਤ ਨਹੀਂ। ਮੈਂ ਤਾਂ ਇੱਕੋ ਹੀ ਗੱਲ ਨਿਬੇੜੀ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦੇ, ਤੇ ਨਾ ਹੀ ਪੁਜਾਰੀ ਦੇ ਬਣਾਏ ਰੱਬ ਨੂੰ ਮੰਨਦੇ ਹਾਂ ਅਸੀਂ। ਮੈਂ ਤਾਂ ਬਹੁਤ ਵਾਰੀ ਕਿਹਾ ਵੀ ਉਹ ਰੱਬ ਨੂੰ ਸਾਹਮਣੇ ਤਾਂ ਕਰ ਦਿਓ ਮਾੜਾ ਜਿਹਾ, ਜਿਹੜਾ ਰੱਬ ਤੁਹਾਨੂੰ ਸੁੱਤੇ ਪਿਆਂ ਦੇ ਮੂੰਹ ਵਿੱਚ ਰੋਟੀਆਂ ਪਾਉਂਦਾ, ਤੁਹਾਡੇ ਘਰੇ ਕਣਕ ਸਿੱਟ ਕੇ ਜਾਂਦਾ। ਬਹੁਤ ਵਾਰੀ ਗੱਲ ਕਹੀ ਹੈ, ਪਰ ਅਸੀਂ ਢੀਠ ਹੋਏ ਹਾਂ। ਸਾਨੂੰ ਆਪਣੇ ਪੁਜਾਰੀ ਦੀਂਹਦੇ ਨਹੀਂ, ਸਾਨੂੰ ਹਿੰਦੂਆਂ ਦੇ ਪੁਜਾਰੀ ਦਿਸਣਗੇ। ਇਹ ਅਸੀਂ ਰੌਲਾ ਪਾਇਆ। ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਅਸੀਂ ਇਹੀ ਗੱਲਾਂ ਕਰਦੇ ਹਾਂ। ਪਰ ਇਹ ਬੇਨਤੀ ਹੈ ਜੀ ਅੱਜ ਜਿਹੜੀ ਮੈਂ ਕੀਤੀ ਹੈ, ਇਹਨੂੰ ਧਿਆਨ ਦੇ ਨਾਲ ਸੁਣਿਓ ਵੀ ਜਿਹੜੇ ਬੰਦੇ ਰੌਲਾ ਪਾਉਂਦੇ ਆ ਕਿ ਧਰਮ ਪਰਿਵਰਤਨ ਹੋ ਰਿਹਾ ਜੀ, ਈਸਾਈਆਂ ਨੇ ਪੰਜਾਬ ਦੱਬ ਲੈਣਾ, ਈਸਾਈਆਂ ਨੇ ਪੰਜਾਬ ਈਸਾਈ ਬਣਾ ਦੇਣਾ, ਉਹਨਾਂ ਲੋਕਾਂ ਦੀਆਂ ਵੀਡੀਓ ਆਈਆਂ ਹੋਈਆਂ ਨੇ ਕੇਕ ਕੱਟ ਕੇ ਜਨਮ ਦਿਨ ਮਨਾਉਂਦਿਆਂ ਦੀਆਂ।
ਤੇ ਜੇ ਮੇਰੀਆਂ ਗੱਲਾਂ ਤੇ ਵਿਸ਼ਵਾਸ ਹੈ ਨਹੀਂ ਤਾਂ ਰਹਿਤ ਮਰਿਆਦਾ ਪੜ੍ਹ ਕੇ ਦੇਖ ਲਓ ਵੀ ਉਹਦੇ ਵਿੱਚ ਜਨਮ ਦਿਨ ਤੁਸੀਂ ਕਿੱਦਾਂ ਮਨਾਉਣਾ। ਅਕਾਲ ਤਖਤ ਤੋਂ ਜਿਹੜੀ ਰਹਿਤ ਮਰਿਆਦਾ ਪ੍ਰਮਾਣਿਤ ਹੈਗੀ, ਉਹਦੇ ਵਿੱਚ ਲਿਖਿਆ ਹੋਇਆ ਬਕਾਇਦਾ, ਪੜ੍ਹ ਕੇ ਦੇਖ ਲਓ ਵੀ ਜਨਮ ਦਿਨ ਕਿੱਦਾਂ ਮਨਾਉਣਾ, ਆਨੰਦ ਕਾਰਜ ਕਿੱਦਾਂ ਹੋਣੇ ਨੇ, ਜੇ ਤੁਸੀਂ ਮਰ ਜਾਂਦੇ ਹੋ ਬਾਅਦ ਦੇ ਵਿੱਚ ਕਿਰਿਆ ਕਰਮ ਕੀ ਹੁੰਦਾ, ਉਹਦੇ ਮੁਤਾਬਕ ਤੁਸੀਂ ਪੜ੍ਹ ਕੇ ਦੇਖ ਲਓ। ਇਹ ਮੈਂ ਤਾਂ ਕਿਹਾ ਕਿਉਂਕਿ ਤੁਸੀਂ ਗਾਲਾਂ ਕੱਢਣੀਆਂ ਹੁੰਦੀਆਂ ਨੇ, ਉਦੋਂ ਪਹਿਲਾਂ ਜੇ ਮਾੜਾ ਮੋਟਾ ਸ਼ਾਇਦ ਪੜ੍ਹ ਲਓਗੇ ਤਾਂ ਸ਼ਾਇਦ ਰੁਕ ਜਾਓਗੇ ਗਾਲਾਂ ਕੱਢ, ਪਰ ਸਾਨੂੰ ਤਾਂ ਕੋਈ ਪਰਵਾਹ ਨਹੀਂ ਇਸ ਚੀਜ਼ ਦੀ। ਮੈਂ ਜਿਹੜੀ ਗੱਲ ਕਹਿਤੀ ਕਹਿਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।